ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸੰਸਾਰ ਵਿੱਚ ਆਉਣ ਦੀ ਕੀ ਲੋੜ ਪਈ? ਕਿਉਂਕਿ ਉਸ ਸਮੇਂ ਹਰ ਪਾਸੇ ਹਾਹਾਕਾਰ ਮੱਚੀ ਹੋਈ ਸੀ। ਪਾਪ ਤੇ ਜ਼ੁਲਮ ਜਿਹੜਾ ਸੀ ਬੜਾ ਵੱਧ ਚੁੱਕਿਆ ਸੀ। ਧਰਤੀ ਪੁਕਾਰਾਂ ਕਰ ਰਹੀ ਸੀ ਕਿ ਓਨਾ ਭਾਰ ਮੈਨੂੰ ਪਰਬਤਾਂ ਦਾ, ਪਹਾੜਾਂ ਦਾ ਨਹੀਂ ਲੱਗ ਰਿਹਾ, ਜਿੰਨਾ ਕਿ ਜ਼ੁਲਮੀਆਂ ਤੇ ਪਾਪੀਆਂ ਦਾ ਲੱਗ ਰਿਹਾ ਹੈ। ਹਰ ਪਾਸੇ ਜਿਹੜਾ ਪਾਪ ਜਿਹੜਾ ਵਧਿਆ ਹੋਇਆ ਸੀ, ਜ਼ੁਲਮ ਜਿਹੜਾ ਸੀ ਬੜਾ ਵਧਿਆ ਹੋਇਆ ਸੀ। ਰਾਜੇ ਜਿਹੜੇ ਸੀ ਉਹ ਵੀ ਪਾਪ ਕਮਾ ਰਹੇ ਸਨ। ਕੂੜ ਅਮਾਵਸ ਸਚ ਚੰਦਰਮਾ ਦੀਸੇ ਨਹੀਂ ਕਹਿ ਚੜ੍ਹਿਆ। ਸੱਚ ਦਾ ਚੰਦਰਮਾ ਕਿਤੇ ਨਜ਼ਰ ਹੀ ਨਹੀਂ ਆ ਰਿਹਾ ਸੀ। ਕੂੜ ਰੂਪੀ ਜਿਹੜੀ ਮੱਸਿਆ ਸੀ ਇਹ ਫੈਲੀ ਹੋਈ ਸੀ। ਹਰ ਪਾਸੇ ਪਾਪ, ਹਰ ਪਾਸੇ ਜ਼ੁਲਮ ਇੰਨਾ ਫੈਲਿਆ ਹੋਇਆ ਸੀ ਕਿ ਸੱਚ ਜਿਹੜਾ ਸੀ ਉਹ ਕਿਤੇ ਵੀ ਨਜ਼ਰ ਨਹੀਂ ਸੀ ਆ ਰਿਹਾ। ਸੁਣੀ ਪੁਕਾਰ ਦਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ। ਫਿਰ ਕਹਿੰਦੇ ਧਰਤੀ ਦੀ ਜਿਹੜੀ ਸੀ ਲੋਕਾਈ ਦੀ ਪੁਕਾਰ ਜਿਹੜੀ ਸੀ, ਇਹ ਜੋ ਸੁਣੀ ਵਾਹਿਗੁਰੂ ਪਰਮਾਤਮਾ ਨੇ, ਅਕਾਲ ਪੁਰਖ ਨੇ, ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਫਿਰ ਜਗਤ ਦੇ ਉੱਪਰ, ਸੰਸਾਰ ਦੇ ਉੱਪਰ ਭੇਜਿਆ। 1469 ਈਸਵੀ ਦੇ ਵਿੱਚ ਰਾਏ ਭੋਏ ਤਲਵੰਡੀ ਮਹਿਤਾ ਕਲਿਆਣ ਦਾਸ ਪਿਤਾ ਅਤੇ ਮਾਤਾ ਤ੍ਰਿਪਤਾ ਦੇ ਕੁੱਖੋਂ ਜਿਹੜਾ ਸੀ ਇਹਨਾਂ ਦਾ ਪ੍ਰਕਾਸ਼ ਹੋਇਆ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਵਿੱਚ ਆਣ ਕੇ, ਜਗਤ ਦੇ ਵਿੱਚ ਆਣ ਕੇ ਫਿਰ ਜ਼ੁਲਮੀਆਂ ਨੂੰ ਜਿਹੜਾ ਸੀ, ਪਾਪੀਆਂ ਨੂੰ ਜਿਹੜਾ ਸੀ ਸਿੱਧੇ ਰਸਤੇ ਪਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਆਪ ਜਿਹੜੇ ਚੱਲ ਕੇ ਜਿਹੜੇ ਸੀ ਪਾਪੀਆਂ ਦੇ ਕੋਲੇ ਪਹੁੰਚਦੇ ਸਨ, ਜ਼ੁਲਮੀਆਂ ਦੇ ਕੋਲੇ ਪਹੁੰਚਦੇ ਸਨ। ਜ਼ੁਲਮ ਕਰਨ ਵਾਲੇ ਨੂੰ ਜਿਹੜਾ ਸੀ ਐਸੇ ਤਰੀਕੇ ਦੇ ਨਾਲ ਹਟਾਉਂਦੇ ਸਨ, ਐਸਾ ਜਿਹੜਾ ਪ੍ਰੇਮ ਦਾ ਤੀਰ ਮਾਰਦੇ ਸਨ, ਜਿਹੜਾ ਕਹਿੰਦਾ ਸੀ ਕਿ ਮੈਂ ਛੱਡ ਨਹੀਂ ਸਕਦਾ, ਤੇ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰੇਮ ਦੇ ਤੀਰ ਦੇ ਨਾਲ ਜਿਹੜੇ ਬਚਨਾਂ ਦੇ ਨਾਲ ਜਿਹੜਾ ਸੀ ਉਹਨੂੰ ਸਿੱਧੇ ਰਸਤੇ ਪਾ ਦਿੰਦੇ ਸਨ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਉਦਾਸੀ ਆਰੰਭ ਕੀਤੀ ਤਾਂ ਭਾਈ ਲਾਲੋ ਦੇ ਘਰ ਜਿਹੜਾ ਸੀ ਗਏ, ਜਿਹੜਾ ਇੱਕ ਗਰੀਬ ਮਿਹਨਤੀ ਜਿਹੜਾ ਸੀ ਇਨਸਾਨ ਸੀ, ਤੇ ਉੱਥੇ ਮਲਕ ਭਾਗੋ ਜਿਹੜਾ ਸੀ ਉਹਨੂੰ ਸਿੱਧੇ ਰਸਤੇ ਪਾਇਆ। ਫਿਰ ਭੂਮੀਆਂ ਚੋਰ ਜਿਹੜਾ ਕਹਿੰਦਾ ਮੈਂ ਚੋਰੀ ਨਹੀਂ ਛੱਡ ਸਕਦਾ, ਤੇ ਸਤਿਗੁਰੂ ਨੇ ਤਿੰਨ ਬਚਨ ਦੇ ਕੇ ਜਿਹੜਾ ਸੀ ਉਹਨੂੰ ਚੋਰੀ ਤੋਂ ਜਿਹੜਾ ਸੀ ਢਾਹ ਦਿੱਤਾ। ਕਿਤੇ ਲੂਣ ਖਾ ਕੇ ਹਰਾਮ ਨਹੀਂ ਕਰਨਾ, ਸੱਚ ਬੋਲਣਾ ਹੈ। ਤੇ ਗੁਰੂ ਪਿਆਰਿਓ, ਜਦੋਂ ਉਹਨੂੰ ਗਰੀਬਾਂ ਨੂੰ ਲੁੱਟਣਾ ਨਹੀਂ ਹੈ, ਇਹ ਤਿੰਨਾਂ ਗੱਲਾਂ 'ਤੇ ਪਹਿਰਾ ਦਿੱਤਾ ਤੇ ਜਿਹੜਾ ਸੀ ਉਹ ਸੱਚ ਦੇ ਰਸਤੇ 'ਤੇ ਚੱਲ ਪਿਆ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਦੇ ਜਗਤ ਦੇ ਵਿੱਚ ਜਿਹੜਾ ਜ਼ੁਲਮੀਆਂ ਨੂੰ ਫਿਰ ਜਿਹੜਾ ਸਿੱਧੇ ਰਸਤੇ ਪਾਇਆ, ਪਾਪੀਆਂ ਨੂੰ ਸਿੱਧੇ ਰਸਤੇ ਪਾਇਆ। ਜਿਹੜੀ ਧਰਤੀ ਦੇ ਉੱਤੇ ਜ਼ੁਲਮ ਹੋ ਰਿਹਾ ਸੀ, ਪਾਪ ਹੋ ਰਿਹਾ ਸੀ, ਉਹਨੂੰ ਜਿਹੜਾ ਸੀ ਸਤਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸੀ ਖਤਮ ਕੀਤਾ।
ਸ੍ਰੀ ਗੁਰੂ ਨਾਨਕ ਦੇਵ ਜੀ ਐਸੇ ਦੀਨ ਦੁਨੀਆ ਦੇ ਸੰਸਾਰ ਦੇ ਜਿਹੜੇ ਮਾਲਕ ਸਨ, ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦਾ ਆਖਰ ਜਿਹੜਾ ਸੀ ਜੋਤੀ ਜੋਤ ਸਮਾਏ 1539 ਈਸਵੀ ਦੇ ਵਿੱਚ। ਅੱਜ ਉਹਨਾਂ ਦਾ ਜੋਤੀ ਜੋਤ ਸਮਾਉਣ ਦਿਵਸ ਹੈ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹਾਹਾ ਕਰਦੀ ਹੋਈ ਜਿਹੜੀ ਲੁਕਾਈ ਸੀ, ਉਹਨਾਂ ਨੂੰ ਜਿਹੜਾ ਸੀ ਫਿਰ ਇਨਸਾਫ ਦਵਾਇਆ। ਭਾਵੇਂ ਬਾਬਰ ਦੀਆਂ ਚੱਕੀਆਂ ਜਿਹੜੀਆਂ ਸੀ ਪੀਹਣੀਆਂ ਪਈਆਂ, ਪਰ ਜਿਹੜੇ ਸੀ ਉਹਨਾਂ ਨੂੰ ਸਿੱਧੇ ਰਸਤੇ ਤੇ ਤੋਰਿਆ। ਐਸੇ ਮਹਾਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਦਾ ਜੋਤੀ ਜੋਤ ਸਮਾਉਣ ਦਿਵਸ ਹੈ। ਸਤਿਗੁਰੂ ਜੀ ਸਾਡੇ ਤੇ ਵੀ ਕਿਰਪਾ ਕਰਨ, ਰਹਿਮਤ ਕਰਨ, ਸਾਨੂੰ ਵੀ ਸਿੱਧੇ ਰਸਤੇ ਤੇ ਤੁਰਨ ਦਾ ਬਲ ਬਖਸ਼ਿਸ਼ ਕਰਨ, ਤਾਂ ਕਿ ਸਾਡਾ ਵੀ ਲੋਕ ਸੁਖੀਆ, ਪਰਲੋਕ ਸੁਹੇਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।